ਹਾਂਜੀ ਵਿਰਕ ਸਾਹਿਬ, ਅੱਜ ਫਿਰ ਕੀ ਨਵਾਂ ਦੱਸ ਰਹੇ ਹੋ ਸਾਨੂੰ?
ਹਾਂਜੀ।
ਕਿਹੜੇ ਬੂਟੇ ਬਾਰੇ ਦੱਸ ਰਹੇ ਹੋ?
ਅੱਜ ਤੁਹਾਨੂੰ ਇੱਕ ਔਸ਼ਧੀ ਪੌਦੇ ਬਾਰੇ ਦੱਸ ਰਹੇ ਹਾਂ, ਮਰਵੇ ਦਾ ਪੌਦਾ, ਜੋ ਕਿ ਬੜੀ ਆਸਾਨੀ ਨਾਲ ਹੀ ਘਰਾਂ ਦੇ ਵਿੱਚ ਹੋ ਜਾਂਦਾ ਹੈ ਤੇ ਹੁਣ ਤਾਂ ਇਹ ਬਹੁਤ ਘੱਟ ਮਾਤਰਾ ਦੇ ਵਿੱਚ ਲੋਕਾਂ ਦੇ ਘਰਾਂ ਵਿੱਚ ਰਹਿ ਗਿਆ ਤੇ ਲੋਕਾਂ ਨੂੰ ਇਹਦਾ ਨਾਮ ਹੀ ਭੁੱਲ ਗਿਆ। ਮੈਂ ਤਾਂ ਇੱਕ ਦੱਸਣ ਜਾ ਰਿਹਾ ਤੁਹਾਨੂੰ ਮਰਵੇ ਦਾ ਪੌਦਾ, ਜੋ ਕਿ ਤੁਲਸੀ ਦੀ ਹੀ ਲਾ ਲਓ ਇੱਕ ਪ੍ਰਜਾਤੀ ਹੁੰਦੀ, ਤੁਲਸੀ ਦੀ ਤਰ੍ਹਾਂ ਹੀ ਇਹਨੂੰ ਪਵਿੱਤਰ ਸਮਝਿਆ ਜਾਂਦਾ ਹੈ ਤੇ ਜਿਹੜੇ ਔਸ਼ਧੀ ਗੁਣ ਹੁੰਦੇ ਉਹ ਪੁਦੀਨੇ ਦੇ ਤਰ੍ਹਾਂ ਹੁੰਦੇ ਆ। ਤੇ ਮੋਸਟਲੀ ਇਹ ਚਟਨੀ ਬਣਾ ਕੇ ਖਾਣ ਦੇ ਵਿੱਚ ਬੜਾ ਉਪਯੋਗ ਕੀਤਾ ਜਾਂਦਾ ਸੀ, ਪਰ ਅੱਜ ਕੱਲ੍ਹ ਦੇ ਸਾਡੇ ਨੌਜਵਾਨ ਪੀੜ੍ਹੀ ਨੂੰ ਬਿਲਕੁਲ ਇਸ ਬਾਰੇ ਨਹੀਂ ਪਤਾ। ਆਜੋ ਤੁਹਾਨੂੰ ਹੁਣ ਦਿਖਾਉਣੇ ਮਰਵੇ ਦਾ ਪੌਦਾ। ਆਹ ਜੀ ਮਰਵੇ ਦਾ ਪੌਦਾ, ਇਹ ਕਈ ਵੈਰਾਈਟੀਆਂ ਦੇ ਵਿੱਚ ਆਉਂਦਾ। ਮੋਸਟਲੀ ਇਹ ਜਿਸ ਤਰ੍ਹਾਂ ਬਲੈਕ ਜੇ ਤੁਹਾਨੂੰ ਸ਼ੇਡ ਨਜ਼ਰ ਆ ਰਹੀ ਏ, ਇੱਕ ਹੋਰ ਵੈਰਾਈਟੀ ਉਹ ਹਰੀ ਜੀ ਤੁਹਾਨੂੰ ਨਜ਼ਰ ਆਵੇਗੀ, ਜਿਹਦੇ ਇਹਦੇ ਮੰਨ ਲਓ ਆ ਫੁੱਲ ਹੁੰਦੇ ਆ, ਬੀਜ ਹੁੰਦੇ ਆ। ਪੱਤੇ ਲਗਭਗ ਸੇਮ ਹੁੰਦੇ ਆ। ਹੁਣ ਸਿਆਲ ਦਾ ਕਰਕੇ ਥੋੜ੍ਹੇ ਜਿਹੇ ਪੱਤੇ ਛੋਟੇ ਹੋ ਰਹੇ ਨੇ, ਕਿਉਂਕਿ ਹੁਣ ਪੱਤਝੜ ਆ ਰਹੀ ਹੈ। ਆਹ ਦੇਖੋ ਥੱਲੇ ਮੰਨ ਲਓ ਪੱਤੇ ਝੜੇ ਹੋਏ ਆ। ਇਸੇ ਤਰ੍ਹਾਂ ਹੀ ਇਹਦਾ ਬੀਜ ਵੀ ਡਿੱਗਦਾ ਰਹਿੰਦਾ, ਆਪਣੇ ਆਪ ਡਿੱਗ ਮੰਨ ਲਓ ਬੂਟੇ ਉੱਗਦੇ ਰਹਿੰਦੇ ਆ। ਤੇ ਇਹ ਦੋ ਵੈਰਾਈਟੀਆਂ ਤਰ੍ਹਾਂ ਮੰਨ ਲਓ ਤੁਹਾਨੂੰ ਦਿਸੇਗਾ, ਇੱਕ ਤਾਂ ਤੁਹਾਨੂੰ ਗੁੱਛਿਆਂ 'ਚ ਬੀਜ ਦਿਸੇਗਾ, ਦੂਜਾ ਤੁਹਾਨੂੰ ਆਹ ਬੀਜ ਜਿਸ ਤਰ੍ਹਾਂ ਤੁਲਸੀ ਨੂੰ ਲੱਗਦਾ। ਆਹ ਵੇਖ ਕੇ ਤੁਹਾਨੂੰ ਬਿਲਕੁਲ ਤੁਲਸੀ ਪ੍ਰਤੀਤ ਹੋਵੇਗੀ ਤੇ ਇਹਦੇ ਵਿੱਚੋਂ ਬਹੁਤ ਤੇਜ਼ ਸਮੈਲ ਆਉਂਦੀ ਹੈ ਤੇ ਇਹ ਬੜੇ ਰੋਗਾਂ ਦੇ ਵਿੱਚ, ਰੋਗਾਂ ਨੂੰ ਦੂਰ ਕਰਨ ਦੇ ਵਿੱਚ ਮਦਦ ਕਰਦਾ ਹੈ। ਇਹ ਜਿਹੜਾ ਹੁੰਦਾ ਪਿੱਤ ਵਰਧਕ ਹੁੰਦਾ, ਯਾਨੀ ਤੁਹਾਡੇ ਸਰੀਰ ਦੇ ਵਿੱਚ ਗਰਮੀ ਪੈਦਾ ਕਰੇਗਾ ਔਰ ਵਾਤ ਤੇ ਕਫ ਜਿਹੜੀ ਹੁੰਦੀ ਹੈ ਉਹਨੂੰ ਇਹ ਘਟਾਉਂਦਾ, ਯਾਨੀ ਜਿਹਨੂੰ ਬਲਗਮ ਦੀ ਪ੍ਰੋਬਲਮ ਹੈ ਉਹਨੂੰ ਇਹ ਦੂਰ ਕਰਦਾ। ਤੇ ਮੈਡੀਸਨ ਗੁਣ ਵੀ ਹੈ। ਬਾਕੀ ਇਹਦੇ ਨਾਲ ਜੋ ਮੱਛਰ ਮੱਖੀਆਂ ਹੁੰਦੀਆਂ ਤੁਹਾਡੇ ਘਰ ਤੋਂ ਦੂਰ ਰਹਿੰਦੇ ਆ ਤੇ ਤੁਹਾਡੇ ਸਰੀਰ ਦੀ ਇਮਿਊਨਿਟੀ ਨੂੰ ਵਧਾਉਂਦਾ ਹੈ। ਪੇਟ ਦਰਦ ਦੇ ਵਿੱਚ ਵੀ ਇਹ ਬਹੁਤ ਲਾਭਦਾਇਕ ਹੈ ਤੇ ਜੋ ਗੈਸ ਬਣਦੀ ਹੈ, ਅਫਾਰਾ ਬਣਦਾ, ਉਹ ਵੀ ਦੂਰ ਕਰਦਾ। ਜਿਸ ਤਰ੍ਹਾਂ ਕਿ ਆਪਾਂ ਪੁਦੀਨੇ ਦੇ ਗੁਣ ਮੰਨਦੇ ਹਾਂ, ਪੁਦੀਨੇ ਦੀ ਸੇਮ ਕੈਟਾਗਰੀ ਚ ਆਉਂਦਾ ਹੈ, ਉਸੇ ਤਰ੍ਹਾਂ ਹੀ ਆਪਾਂ ਵਰਤਣਾ ਹੈ। ਪੱਤੇ ਵੀ ਆਪਾਂ ਖਾ ਸਕਦੇ ਹਾਂ ਵੈਸੇ, ਔਰ ਚਟਨੀ ਕੁੱਟ ਕੇ ਵੀ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ। ਬਾਕੀ ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਵੀ ਪੈਂਦਾ ਹੈ। ਜੇ ਹੁਣ ਅੱਜ ਜ਼ਿਆਦਾ ਬਾਰੇ ਤੁਹਾਨੂੰ ਦੱਸਾਂਗਾ ਤੁਹਾਨੂੰ ਸਮਝ ਨਹੀਂ ਆਏਗੀ। ਅੱਜ ਤੁਹਾਨੂੰ ਸਿਰਫ ਪੇਟ ਦੀਆਂ ਬਿਮਾਰੀਆਂ ਬਾਰੇ ਦੱਸ ਰਿਹਾ ਵੀ ਪੇਟ ਦੀਆਂ ਬਿਮਾਰੀਆਂ 'ਚ ਬਹੁਤ ਹੀ ਲਾਹੇਵੰਦ ਹੁੰਦਾ ਹੈ। ਇਹਦੇ ਪੱਤੇ ਤੁਸੀਂ ਵੈਸੇ ਵੀ ਚਬਾ ਸਕਦੇ ਹੋ, ਚਬਾ ਚਬਾ ਕੇ ਖਾ ਲਓ, ਕੋਈ ਇਹਨਾਂ ਦਾ ਰਸ ਕੱਢਣ ਦੀ ਲੋੜ ਨਹੀਂ। ਨੰਬਰ ਦੋ, ਤੁਸੀਂ ਜਿਸ ਤਰ੍ਹਾਂ ਪੁਦੀਨੇ ਦੀ ਚਟਨੀ ਕੁੱਟਦੇ ਹੁੰਦੇ ਹੋ ਉਸ ਤਰ੍ਹਾਂ ਇਹਦੀ ਚਟਨੀ ਕੁੱਟ ਕੇ ਖਾ ਸਕਦੇ ਹੋ। ਤੇ ਲੋਕ ਸੇਵਾ YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੇਰੇ ਚੈਨਲ ਨੂੰ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।